ਫਿਲਮੀ ਖਬਰਾਂ ਦੇ ਪ੍ਰੋਗਰਾਮ ਫਿਲਮਨਾਮਾ ਦੇ ਨਾਲ ਮੈਂ ਕਮਲਜੀਤ ਸਿੱਧੂ ਹਾਜ਼ਰ ਹਾਂ ਤੇ ਤੁਸੀਂ ਦੇਖ ਰਹੇ ਹੋ Sidhu Talks ਚੈਨਲ। ਦੋਸਤੋ, ਗੱਲ ਕਰਾਂਗੇ ਅੱਜ ਪੰਜਾਬੀ, ਪੰਜਾਬੀ ਤੇ ਪੰਜਾਬੀ ਫਿਲਮਾਂ ਦੇ ਬਾਰੇ, ਜਿਹੜੀਆਂ ਹੁਣ ਇਸ ਵਰ੍ਹੇ ਦੇ ਵਿੱਚ ਅੱਗੜ ਪਿੱਛੜ ਹੀ ਤੁਹਾਡੇ ਸਾਹਮਣੇ ਆ ਜਾਣੀਆਂ ਨੇ ਤੇ ਤੁਹਾਨੂੰ ਫਿਲਮੀ ਪਰਦੇ ਉੱਤੇ ਦੇਖਣੀਆਂ ਨਸੀਬ ਹੋਣਗੀਆਂ। ਜੀ ਹਾਂ, ਸਭ ਤੋਂ ਪਹਿਲੀ ਫਿਲਮ ਦਾ ਜ਼ਿਕਰ ਕਰਦੇ ਹਾਂ। ਪਹਿਲੀ ਫਿਲਮ ਦਾ ਨਾਂ ਆ ਸਰਬਾਲਾ ਜੀ। ਹੁਣ ਸਰਬਾਲਾ ਜੀ ਜਿਹੜੀ ਫਿਲਮ ਆ ਜੀ, ਬਾਲੀਵੁੱਡ ਦੀ ਮਸ਼ਹੂਰ ਫਿਲਮ ਅਤੇ ਸੰਗੀਤ ਨਿਰਮਾਣ ਕੰਪਨੀ ਟਿਪਸ ਹੁਣ ਮੁੜ ਪੰਜਾਬੀ ਸਿਨੇਮਾ 'ਚ ਕਦਮ ਧਰਾਈ ਕਰਨ ਜਾ ਰਹੀ ਹੈ, ਜਿਸ ਵੱਲੋਂ ਆਪਣੀ ਨਵੀਂ ਪੰਜਾਬੀ ਫਿਲਮ ਸਰਬਾਲਾ ਜੀ ਦਾ ਐਲਾਨ ਕਰ ਦਿੱਤਾ ਹੈ, ਜਿਸ ਵਿੱਚ ਗਿੱਪੀ ਗਰੇਵਾਲ ਅਤੇ ਐਮੀ ਵਿਰਕ ਲੀਡਿੰਗ ਕਿਰਦਾਰ ਕਰਨ ਜਾ ਰਹੇ ਨੇ। ਤੇ ਜੀ ਹਾਂ, ਪੰਜਾਬੀ ਸਿਨੇਮਾ ਲਈ ਬਣ ਰਹੀਆਂ ਬਹੁਤ ਚਰਚਿਤ ਫਿਲਮਾਂ ਦੇ ਵਿੱਚੋਂ ਹੀ ਇਹ ਫਿਲਮ ਅਨਾਉਂਸ ਹੋ ਰਹੀ ਹੈ। ਤਾਂ ਹਿੰਦੀ ਸਿਨੇਮਾ ਦੇ ਮੋਹਰੀ ਕਤਾਰ ਅਤੇ ਉੱਚ ਕੋਟੀ ਫਿਲਮ ਨਿਰਮਾਣ ਹਾਊਸ ਵਿੱਚ ਸ਼ਾਮਲ ਟਿਪਸ 8 ਸਾਲਾਂ ਬਾਅਦ ਪੰਜਾਬੀ ਫਿਲਮ ਨਿਰਮਾਣ ਦੇ ਖੇਤਰ ਵਿੱਚ ਵਾਪਸੀ ਕਰ ਰਹੀ ਹੈ, ਜਿਸ ਵੱਲੋਂ ਵਿਸ਼ਾਲ ਕੈਨਵਸ ਹੇਠ ਬਣਾਈ ਜਾ ਰਹੀ ਇਸ ਫਿਲਮ ਵਿੱਚ ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਵੀ ਇੱਕ ਵਾਰੀ ਮੁੜ ਸਕਰੀਨ ਸ਼ੇਅਰ ਕਰਨ ਜਾ ਰਹੀਆਂ ਨੇ, ਜਿਨ੍ਹਾਂ ਦੀ ਜੋੜੀ ਨੂੰ ਸੌਕਣ ਸੌਕਣੇ ਦੇ ਵਿੱਚ ਦਰਸ਼ਕਾਂ ਵੱਲੋਂ ਕਾਫੀ ਪਸੰਦ ਕੀਤਾ ਗਿਆ ਸੀ। ਪੁਰਾਤਨ ਪੰਜਾਬ ਦੇ ਅਸਲੀ ਰੰਗਾਂ ਦੀ ਤਰਜਮਾਨੀ ਕਰਨ ਜਾ ਰਹੀ ਅਤੇ ਭਲੇ ਵੇਲਿਆਂ ਦੀ ਗੱਲ ਕਰਦੀ ਇਸ ਫਿਲਮ ਵਿੱਚ ਗਿੱਪੀ ਗਰੇਵਾਲ ਅਤੇ ਐਮੀ ਵਿਰਕ ਪਹਿਲੀ ਵਾਰ ਇਕੱਠੇ ਨਜ਼ਰ ਆਉਣ ਜਾ ਰਹੇ ਨੇ ਤੇ ਜਿਨ੍ਹਾਂ ਦੀ ਸ਼ਾਨਦਾਰ ਕੈਮਿਸਟਰੀ ਨਾਲ ਸਜੀ ਇਸ ਫਿਲਮ ਦਾ ਲੇਖਨ ਇੰਦਰਜੀਤ ਮੋਗਾ ਵੱਲੋਂ ਕੀਤਾ ਜਾ ਰਿਹਾ, ਜਦੋਂ ਕਿ ਸੰਗੀਤ ਐਵੀ ਸਰਾਂ ਤਿਆਰ ਕਰਨਗੇ। ਤਾਂ ਇਸ ਤੋਂ ਇਲਾਵਾ ਇਸ ਫਿਲਮ ਦੇ ਗੀਤਾਂ ਦੀ ਗੱਲ ਕਰ ਲਈ ਜਾਵੇ ਕਿ ਜੇ ਐਮੀ ਆ ਤੇ ਜ਼ਾਹਿਰ ਹੈ ਕਿ ਐਮੀ ਦੀ ਆਵਾਜ਼ ਵਿੱਚ ਵੀ ਗੀਤ ਹੋਣਗੇ। ਨਿਮਰਤ ਖਹਿਰਾ ਸਮੇਤ ਮੰਨੇ ਪਰਮੰਨੇ ਗਾਇਕ ਪਿੱਠ ਵਰਤੀ ਆਵਾਜ਼ਾਂ ਦੇਣਗੇ ਔਰ ਕਿ ਸ਼ਾਇਦ ਗਿੱਪੀ ਦੀਆਂ ਆਵਾਜ਼ਾਂ ਵੀ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਤੇ ਦੋਸਤੋ, ਮੈਂ ਦੱਸ ਦੇਣਾ ਚਾਹੂੰਗਾ ਕਿ ਨਿਰਮਾਤਾ ਕੁਮਾਰ ਤੁਰਾਨੀ ਦੀ ਇੱਕ ਹੋਰ ਵੱਡੀ ਫਿਲਮ ਵਜੋਂ ਸਾਹਮਣੇ ਆਉਣ ਜਾ ਰਹੀ ਇਸ ਫਿਲਮ ਸਰਬਾਲਾ ਦੀ ਸ਼ੂਟਿੰਗ ਪੰਜਾਬ ਦੇ ਠੇਠ ਪੇਂਡੂ ਹਿੱਸਿਆਂ ਤੋਂ ਇਲਾਵਾ ਰਾਜਸਥਾਨ ਦੇ ਰੇਤਲੇ ਤੇ ਮਾਰੂਥਲੀ ਖੇਤਰਾਂ ਦੇ ਵਿੱਚ ਕੀਤੀ ਜਾਵੇਗੀ, ਜਿਸ ਸੰਬੰਧੀ ਜੋ ਆ ਜਲਦੀ ਹੋਰ ਖੁਲਾਸੇ ਸਾਡੇ ਸਾਹਮਣੇ ਆਉਣਗੇ, ਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਲੀ ਫਿਲਮ ਵੱਲ ਆਉਂਦੇ ਆ। ਅਮਰਿੰਦਰ ਗਿੱਲ ਦੀ ਨਵੀਂ ਪੰਜਾਬੀ ਫਿਲਮ ਆ ਰਹੀ ਆ ਦਾਰੂ ਨਾ ਪੀਂਦਾ ਹੋਵੇ। ਜੀ ਹਾਂ, ਇਸ ਦਾ ਪੋਸਟਰ ਬੀਤੇ ਦਿਨੀਂ ਰਿਲੀਜ਼ ਹੋਇਆ। ਤਾਂ ਪੰਜਾਬੀ ਸਿਨੇਮਾ ਦੇ ਬਿਹਤਰੀਨ ਅਤੇ ਉੱਚ ਕੋਟੀ ਐਕਟਰਸ ਵਿੱਚ ਸ਼ੁਮਾਰ ਕਰਵਾਉਂਦੇ ਅਦਾਕਾਰ ਅਮਰਿੰਦਰ ਗਿੱਲ ਦੀ ਨਵੀਂ ਪੰਜਾਬੀ ਫਿਲਮ ਦਾਰੂ ਨਾ ਪੀਂਦਾ ਹੋਵੇ ਦੀ ਪਹਿਲੀ ਝਲਕ ਸਾਹਮਣੇ ਆ ਚੁੱਕੀ ਆ, ਜਿਸ ਦਾ ਨਿਰਦੇਸ਼ਨ ਰਾਜੀਵ ਢਿੰਗੜਾ ਵੱਲੋਂ ਕੀਤਾ ਜਾਵੇਗਾ, ਜੋ ਇਸ ਤੋਂ ਪਹਿਲਾਂ ਵੀ ਕਈ ਚਰਚਿਤ ਪੰਜਾਬੀ ਤੇ ਹਿੰਦੀ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ। ਬਰੌਕਸਵੁੱਡ ਫਿਲਮਜ਼ ਦੇ ਬੈਨਰ ਹੇਠ ਬਣਾਈ ਅਤੇ ਪੇਸ਼ ਕੀਤੀ ਜਾ ਰਹੀ ਇਸ big setup Punjabi feature film ਵਿੱਚ ਅਮਰਿੰਦਰ ਗਿੱਲ, ਸਫਰੀ ਖਾਨ, ਸੋਹੇਲਾ ਕੌਰ ਅਤੇ ਪੁਖਰਾਜ ਸੰਧੂ ਲੀਡਿੰਗ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ। ਇਸ ਤੋਂ ਇਲਾਵਾ ਪੰਜਾਬੀ ਸਿਨੇਮਾ ਨਾਲ ਜੁੜੇ ਕਈ ਨਾਮਵਰ ਕਲਾਕਾਰ ਵੀ ਮਹੱਤਵਪੂਰਨ ਸਪੋਰਟਿੰਗ ਕਿਰਦਾਰਾਂ ਵਿੱਚ ਦਿਖਾਈ ਦੇਣਗੇ। ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ ਤੇ ਰਿਸ਼ਤਿਆਂ ਲਈ ਵੀ ਹਾਨੀਕਾਰਕ ਹੈ ਦੀ ਟੈਗਲਾਈਨ ਅਧੀਨ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦੀ ਅਰਥ ਭਰਪੂਰ ਅਤੇ ਸੰਦੇਸ਼ ਦਿੰਦੀ ਫਿਲਮ ਦਾ ਲੇਖਨ ਹਰਪ੍ਰੀਤ ਸਿੰਘ ਜਵੰਦਾ ਤੇ ਨਥਾਨ ਜੈਡਰੋ ਦੁਆਰਾ ਕੀਤਾ ਜਾ ਰਿਹਾ। ਤੇ ਦੋਸਤੋ, 2 ਅਗਸਤ 2024 ਨੂੰ ਦੇਸ਼ ਵਿਦੇਸ਼ ਦੇ ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਇਹ ਫਿਲਮ ਜ਼ਿਆਦਾਤਰ ਵਿਦੇਸ਼ੀ ਖਿੱਤਿਆਂ ਵਿੱਚ ਫਿਲਮਾਈ ਗਈ ਹੈ। ਆਉਂਦੇ ਹਾਂ ਜੀ ਅਗਲੀ ਫਿਲਮ ਬੰਨੇ। ਇੱਕ ਹੋਰ ਨਵੀਂ ਫਿਲਮ ਦਾ ਐਲਾਨ ਹੋਇਆ, ਜਿਸ ਦਾ ਨਾਮ ਹੈ ਜੀ ਸ਼ੁਕਰਾਨਾ, ਜਿਸ ਵਿੱਚ ਨੀਰੂ ਬਾਜਵਾ ਸਮੇਤ ਜੱਸ ਬਾਜਵਾ ਤੇ ਅੰਮ੍ਰਿਤ ਮਾਨ ਲੀਡਿੰਗ ਭੂਮਿਕਾਵਾਂ ਦੇ ਵਿੱਚ ਨਜ਼ਰ ਆਉਣਗੇ। ਵਿਲੇਜਰ ਫਿਲਮ ਸਟੂਡੀਓ ਤੇ ਨਿਊ ਈਰਾ ਮੋਸ਼ਨ ਪਿਕਚਰਜ਼ ਵੱਲੋਂ ਪੇਸ਼ ਕੀਤੀ ਜਾ ਰਹੀ ਅਤੇ ਨੀਰੂ ਬਾਜਵਾ ਐਂਟਰਟੇਨਮੈਂਟ ਦੀ ਇਨ ਹਾਊਸ ਐਸੋਸੀਏਸ਼ਨ ਅਧੀਨ ਬਣਾਈ ਜਾ ਰਹੀ ਇਸ ਫਿਲਮ ਦਾ ਨਿਰਦੇਸ਼ਨ ਸਿਮਰਨਜੀਤ ਸਿੰਘ ਕਰਨਗੇ, ਜੋ ਇਸ ਤੋਂ ਪਹਿਲਾਂ ਵੀ ਕਈ ਵੱਡੀਆਂ ਫਿਲਮਾਂ ਦਾ ਨਿਰਦੇਸ਼ਨ ਕਰ ਚੁੱਕੇ ਨੇ ਅਤੇ ਪੰਜਾਬੀ ਸਿਨੇਮਾ ਦੇ ਮੋਹਰੀ ਕਤਾਰ ਦੇ ਨਿਰਦੇਸ਼ਕਾਂ ਦੇ ਵਿੱਚ ਆਉਂਦੇ ਨੇ। ਪਰਿਵਾਰਕ ਡਰਾਮਾ ਤੇ ਇਮੋਸ਼ਨਲ ਫਿਲਮ ਦੇ ਵਜੋਂ ਇਹ ਫਿਲਮ ਸਾਹਮਣੇ ਆਵੇਗੀ। ਇਸ ਫਿਲਮ ਦਾ ਲੇਖਨ ਜਗਦੀਪ ਵੜਿੰਗ ਕਰ ਰਹੇ ਨੇ, ਜੋ ਇਸ ਤੋਂ ਪਹਿਲਾਂ ਕਈ ਬਹੁ ਚਰਚਿਤ ਫਿਲਮਾਂ ਦੇ ਲੇਖਨ ਨਾਲ ਜੁੜੇ ਨੇ, ਜਿਨ੍ਹਾਂ ਵਿੱਚ ਗੁੱਡੀਆਂ ਪਟੋਲੇ, ਮੈਂ ਤੇ ਬਾਪੂ ਮਾਂ ਦਾ ਲਾਡਲਾ ਤੇ ਇਸ ਜਹਾਨੋਂ ਦੂਰ ਚੱਲ ਜਿੰਦੀਏ, ਬੂਹੇ ਬਾਰੀਆਂ ਆਦਿ ਸ਼ਾਮਲ ਰਹੀਆਂ ਨੇ। ਇੱਕ ਹੋਰ ਫਿਲਮ ਦਾ ਮੈਂ ਜ਼ਿਕਰ ਕਰਨ ਜਾ ਰਿਹਾ ਜਿਸ ਦਾ ਨਾਮ ਹੈ ਸੌਦਾ ਖਰਾ ਖਰਾ। ਇਸ ਦਾ ਨਿਰਦੇਸ਼ਨ ਆਲਮ ਗਹੀਰ ਵੱਲੋਂ ਕੀਤਾ ਜਾ ਰਿਹਾ ਹੈ। ਦਾ ਮਿਲਦ ਪਿਕਚਰਜ਼ ਦੇ ਬੈਨਰ ਹੇਠ ਬਣਾਈ ਜਾ ਰਹੀ ਇਹ ਫਿਲਮ ਕੁਮਾਰ ਵੀਡੀਓ ਵੱਲੋਂ ਪੇਸ਼ ਕੀਤੀ ਜਾ ਰਹੀ ਹੈ। ਇਸ ਫਿਲਮ ਨੂੰ TMP studios ਦੇ ਸੰਯੁਕਤ ਨਿਰਮਾਣ ਐਸੋਸੀਏਸ਼ਨ ਅਧੀਨ ਸਾਹਮਣੇ ਲਿਆਂਦਾ ਜਾ ਰਿਹਾ, ਜਿਸ ਦੇ ਨਿਰਮਾਤਾ ਅਸ਼ਵਨੀ ਕੁਮਾਰ ਅਤੇ ਤਰੁਣ ਕੁਮਾਰ ਨੇ ਤੇ ਬਿਗ ਸੈਟਅਪ ਅਧੀਨ ਬਣਾਈ ਜਾ ਰਹੀ ਫਿਲਮ, ਜੋ ਕਿ ਫਿਲਮਾਂ ਦੇ ਨਿਰਮਾਣ ਅਤੇ ਵਿਸਥਾਰ ਵਿੱਚ ਪਿਛਲੇ ਕਈ ਸਾਲਾਂ ਦੇ ਨਜ਼ਰ ਸਾਨੂੰ ਆ ਰਹੇ ਨੇ। ਸਾਲ 2022 ਵਿੱਚ ਰਿਲੀਜ਼ ਹੋਈ ਅਤੇ ਗੌਰਵ ਕੱਕੜ ਸਟਾਰਰ ਬਹੁਤ ਚਰਚਿਤ ਫਿਲਮ ਰਾਉਂਡੀ ਸਿੰਘ ਦਾ ਨਿਰਮਾਣ ਕਰ ਚੁੱਕੇ ਉਕਤ ਮੇਕਰਸ ਵੱਲੋਂ ਬਿਗ ਸੈਟਅਪ ਅਧੀਨ ਬਣਾਈ ਜਾ ਰਹੀ ਫਿਲਮ ਦਾ ਲੇਖਨ ਮਿੰਟੂ ਅਤੇ ਗੋਪਾਲ ਚਾਕ ਕਰ ਰਹੇ ਨੇ। ਕਾਮੇਡੀ ਡਰਾਮਾ ਕਹਾਣੀਦਾਰ ਤੇ ਇਸ ਦਿਲਚਸਪ ਫਿਲਮ ਦੁਆਰਾ ਇੱਕ ਨਵਾਂ ਚਿਹਰਾ ਕਦੀਰ ਥਿੰਦ ਪੰਜਾਬੀ ਸਿਨੇਮਾ ਦਾ ਸ਼ਾਨਦਾਰ ਹਿੱਸਾ ਬਣੇਗਾ। ਇਸ ਤੋਂ ਇਲਾਵਾ ਫਿਲਮ ਨਾਲ ਜੁੜੇ ਹੋਰਨਾਂ ਕਲਾਕਾਰਾਂ ਦੀ ਗੱਲ ਕਰੀਏ ਤੇ ਇਸ ਵਿੱਚ ਉਹੀ ਪੁਰਾਣੇ ਚਿਹਰੇ ਆਸ਼ੀਸ਼ ਦੁੱਗਲ, ਗੁਰਪ੍ਰੀਤ ਪੰਗੂ, ਗੁਰਮੀਤ ਸਾਜਨ, ਗੁਰਿੰਦਰ ਮੱਕਣਾ, ਪੋਟੂ ਸ਼ਾਹ, ਮਿੰਟੂ ਸੇਹਰ, ਸਨੀ ਗਿੱਲ, ਗੁਰਚੇਤ ਚਿੱਤਰਕਾਰ, ਦਿਲਰਾਜ ਉਦੇ ਕਰਨ, ਗੁਰਕਰਨ ਤੇ ਗਗਨੀਤ ਮੱਖਣ ਸ਼ਾਮਲ ਨੇ। ਦੁਆਬੇ ਦੇ ਜਲੰਧਰ ਅਤੇ ਲਾਗਲੇ ਹਿੱਸਿਆਂ ਵਿੱਚ ਫਿਲਮਾਈ ਜਾਣ ਵਾਲੀ ਇਸ ਫਿਲਮ ਦੇ ਰਚਨਾਤਮਕ ਨਿਰਦੇਸ਼ਕ ਫਤਿਹ ਧਵਨ ਅਤੇ ਐਸੋਸੀਏਟ ਨਿਰਦੇਸ਼ਕ ਓਂਕਾਰ ਜੈਲੀ ਨੇ ਤੇ ਜਲਦੀ ਹੀ ਇਹ ਫਿਲਮ we on floor ਪੜਾਅ ਦਾ ਹਿੱਸਾ ਬਣਨ ਜਾ ਰਹੀ ਹੈ ਤੇ ਸਿਨੇਮਾਟੋਗ੍ਰਾਫਰ ਜੀ ਕੌਣ ਹੋਣਗੇ? ਆਲਮ ਗਹੀਰ ਹੀ ਇਸ ਦੀ ਜ਼ਿੰਮੇਵਾਰੀ ਸੰਭਾਲਣਗੇ। ਤੇ ਇਸ ਤੋਂ ਬਾਅਦ ਇੱਕ ਹੋਰ ਪੰਜਾਬੀ ਫਿਲਮ ਦਾ ਜ਼ਿਕਰ ਕਰ ਲੈਂਦੇ ਹਾਂ। ਨਵੀਂ ਪੰਜਾਬੀ ਫਿਲਮ ਲਈ ਮੁੜ ਇਕੱਠੇ ਹੋਏ ਨਵਨੀਤ ਸਿੰਘ ਅਤੇ ਜਿੰਮੀ ਸ਼ੇਰਗਿੱਲ। ਜੀ ਹਾਂ, ਪੰਜਾਬੀ ਸਿਨੇਮਾ ਦੀ ਹਿੱਟ ਨਿਰਦੇਸ਼ਕ ਐਕਟਰ ਜੋੜੀ ਵਜੋਂ ਸ਼ੁਮਾਰ ਕਰਾਉਂਦੇ ਨਵਨੀਤ ਸਿੰਘ ਅਤੇ ਜਿੰਮੀ ਸ਼ੇਰਗਿੱਲ ਇੱਕ ਹੋਰ ਪੰਜਾਬੀ ਫਿਲਮ ਪ੍ਰੋਜੈਕਟ ਮਾਂ ਜਾਏ ਲਈ ਇਕੱਠੇ ਹੋਏ ਨੇ, ਜਿਸ ਦੀ ਸਾਂਝੀ ਸ਼ਮੂਲੀਅਤ ਅਧੀਨ ਸਾਹਮਣੇ ਆ ਰਹੀ ਇੱਕ ਬਿਹਤਰੀਨ ਫਿਲਮ ਸ਼ੂਟਿੰਗ ਪੜਾਅ ਦਾ ਹਿੱਸਾ ਬਣਨ ਜਾ ਰਹੀ ਹੈ। 12-12 ਐਂਟਰਟੇਨਮੈਂਟ ਵੱਲੋਂ ਪੇਸ਼ ਕੀਤੀ ਜਾ ਰਹੀ ਇਸ ਬਿਗ ਸੈਟਅਪ ਪੰਜਾਬੀ ਫਿਲਮ ਵਿੱਚ ਜਿੰਮੀ ਸ਼ੇਰਗਿੱਲ ਤੇ ਮਾਨਵ ਵਿਜ ਲੀਡਿੰਗ ਕਿਰਦਾਰ ਅਦਾ ਕਰਨ ਦੇ ਨਜ਼ਰ ਆਉਣਗੇ। ਇਸ ਤੋਂ ਇਲਾਵਾ ਰਹਿਮਤ ਰਤਨ, ਯੋਗਰਾਜ ਸਿੰਘ, ਅਨੀਤਾ ਮੀਤ, ਸੰਜੂ ਸੋਲੰਕੀ, ਗੁਰਿੰਦਰ ਮੱਕਣਾ ਆਦਿ ਜਿਹੇ ਸ਼ਾਨਦਾਰ ਅਤੇ ਮੰਝੇ ਹੋਏ ਅਦਾਕਾਰ ਵੀ ਵੱਖ-ਵੱਖ ਕਿਰਦਾਰਾਂ ਵਿੱਚ ਨਜ਼ਰ ਆਉਣਗੇ। ਤੇ ਦੋਸਤੋ, ਗੱਲ ਇਹ ਹੈ ਕਿ ਪੁਰਾਤਨ ਪੰਜਾਬ ਦੇ ਅਸਲੀ ਰੰਗਾਂ ਤੇ ਆਪਸੀ ਰਿਸ਼ਤਿਆਂ ਦੇ ਪੁਰਾਣੇ ਵੇਲਿਆਂ ਵਿੱਚ ਗਹਿਰੀ ਰਹੀ ਖਾਸੀਅਤ ਨੂੰ ਦਰਸਾਉਣ ਜਾ ਰਹੀ ਇਹ ਫਿਲਮ ਦਾ ਨਿਰਦੇਸ਼ਨ ਨਵਨੀਤ ਸਿੰਘ ਅਤੇ ਜਿੰਮੀ ਸ਼ੇਰਗਿੱਲ ਦੀ ਇਕੱਠਿਆਂ ਅੱਠਵੀਂ ਫਿਲਮ ਹੋਵੇਗੀ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਤੇਰਾ ਮੇਰਾ ਕੀ ਰਿਸ਼ਤਾ, ਮੇਲ ਕਰਾ ਦੇ ਰੱਬਾ, ਧਰਤੀ ਰੰਗੀਲੇ, ਜਿੰਦੂਆ ਸ਼ਰੀਕ ਅਤੇ ਸ਼ਰੀਕ 2 ਨਾਲ ਨਿਰਦੇਸ਼ਨ ਐਕਟਰ ਦੇ ਰੂਪ ਵਿੱਚ ਬਿਹਤਰ ਸਾਂਝੇਦਾਰੀ ਨੂੰ ਅੰਜਾਮ ਦੇ ਚੁੱਕੇ ਨੇ। ਇਸ ਤੋਂ ਬਾਅਦ ਗੱਲ ਕਹਿ ਸਕਦੇ ਹਾਂ ਕਿ ਇਸ ਫਿਲਮ ਦੇ ਬਾਰੇ ਜਿੰਮੀ ਸ਼ੇਰਗਿੱਲ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਆਪਣੇ ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਨੇ ਇਸ ਗੱਲ ਨੂੰ ਸਾਂਝਾ ਕੀਤਾ ਆ। ਤਾਂ ਨਵੀਂ ਪੰਜਾਬੀ ਫਿਲਮ ਦਾ ਇੱਕ ਦਾ ਹੋਰ ਜ਼ਿਕਰ ਕਰ ਲੈਂਦੇ ਹਾਂ। ਹਾਲ ਹੀ ਵਿੱਚ ਰਿਲੀਜ਼ ਹੋਈ ਅਤੇ ਸੁਪਰ ਡੁਪਰ ਹਿੱਟ ਰਹੀ ਸ਼ਿੰਦਾ ਸ਼ਿੰਦਾ ਨੋ ਪਾਪਾ ਦਾ ਨਿਰਦੇਸ਼ਨ ਕਰ ਚੁੱਕੇ ਨਿਰਦੇਸ਼ਕ ਅਮਰਪ੍ਰੀਤ ਜੀ ਐਸ ਛਾਬੜਾ ਪਾਲੀਵੁੱਡ ਦੇ ਮੋਹਰੀ ਕਤਾਰ ਦੇ ਨਿਰਦੇਸ਼ਕਾਂ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਵੱਲੋਂ ਆਪਣੀ ਨਵੀਂ ਫਿਲਮ ਮਾਈ ਨੇਮ is AK74 ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੀ ਸ਼ੂਟਿੰਗ ਵੀ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਫਿਲਮ ਅਤੇ ਸੰਗੀਤ ਨਿਰਮਾਣ ਕੰਪਨੀ ਸਾਗਾ ਸਟੂਡੀਓਜ਼ ਵੱਲੋਂ ਪੇਸ਼ ਕੀਤੀ ਜਾ ਰਹੀ ਹੈ ਤੇ ਸ਼ਸ਼ੀ ਭਾਰਦਵਾਜ ਅਤੇ ਵਰਿੰਦਰ ਪੁਆਰ ਦੁਆਰਾ ਨਿਰਮਿਤ ਕੀਤੀ ਜਾ ਰਹੀ ਇਸ ਫਿਲਮ ਵਿੱਚ ਉੱਭਰਦੀ ਅਦਾਕਾਰਾ ਸੁਖਮਨੀ ਕੌਰ ਲੀਡ ਰੋਲ ਦੇ ਵਿੱਚ ਨਜ਼ਰ ਆਵੇਗੀ। ਇਸ ਤੋਂ ਪਹਿਲਾਂ ਕਈ ਹਰਮਨ ਪਿਆਰੇ ਟੀਵੀ ਸੀਰੀਅਲ ਦਾ ਹਿੱਸਾ ਰਹੀ ਹੈ ਤੇ ਉਹ ਅੱਜ ਕੱਲ੍ਹ ਜੱਸੀ ਮਾਨ ਵੱਲੋਂ ਨਿਰਦੇਸ਼ਨ ਕੀਤੀ ਜਾ ਰਹੀ ਨਵੀਂ ਪੰਜਾਬੀ ਫਿਲਮ ਹੱਸੂ ਹੱਸੂ ਕਰਦੇ ਚਿਹਰੇ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾ ਰਹੀ ਹੈ। ਔਰਤ ਕੇਂਦਰਿਤ ਵਿਸ਼ੇ ਅਧੀਨ ਬਣਾਈ ਜਾ ਰਹੀ ਇਹ ਫਿਲਮ ਸੌਣ ਨਾਲੋਂ ਜ਼ਿਆਦਾ ਸੁਪਨੇ ਵੇਖਦੀ ਹੈ ਦੀ ਟੈਗਲਾਈਨ ਅਧੀਨ ਬਣਾਈ ਜਾ ਰਹੀ ਹੈ, ਜਿਸ ਦੀ ਕਹਾਣੀ ਮਨ ਨੂੰ ਛੂਵੇਗੀ ਔਰ ਜਦੋਂ ਫਿਲਮ ਦੇਖੋਗੇ ਜੀ, ਉਦੋਂ ਹੀ ਪਤਾ ਲੱਗੂਗੀ। ਅਗਲੀ ਫਿਲਮ ਵੱਲ ਆਉਂਦੇ ਹਾਂ। ਟੈਲੀਵਿਜ਼ਨ ਦੀ ਦੁਨੀਆ ਦੇ ਵਿੱਚ ਵਿਲੱਖਣ ਅਤੇ ਸਫਲ ਪਛਾਣ ਸਥਾਪਿਤ ਕਰ ਚੁੱਕੇ ਕਮੇਡੀਅਨ ਰਜੀਵ ਮਹਿਰਾ, ਜਿਨ੍ਹਾਂ ਨੂੰ ਆਨ ਫਲੋਰ ਪੰਜਾਬੀ ਫਿਲਮ ਆਖਰੀ ਬਾਬੇ ਦਾ ਅਹਿਮ ਹਿੱਸਾ ਬਣਾਇਆ ਗਿਆ ਹੈ। ਇਸ ਫਿਲਮ ਜਿਹੜੀ ਆ ਕਾਫੀ ਵਧੀਆ ਬਣ ਕੇ ਤੁਹਾਡੇ ਸਾਹਮਣੇ ਆਵੇਗੀ ਤੇ ਖੇਲਾ ਪ੍ਰੋਡਕਸ਼ਨ ਦੇ ਬੈਨਰ ਹੇਠ ਬਣਾਈ ਜਾ ਰਹੀ ਹੈ ਤੇ ਗ੍ਰੈਂਡਪਾ ਫਿਲਮਜ਼ ਐਸੋਸੀਏਸ਼ਨ ਅਧੀਨ ਬਣਾਈ ਜਾ ਰਹੀ ਇਸ ਫਿਲਮ ਦਾ ਨਿਰਦੇਸ਼ਨ ਪਾਲੀਵੁੱਡ ਦੇ ਉੱਭਰਦੇ ਅਤੇ ਨੌਜਵਾਨ ਫਿਲਮਕਾਰ ਜੱਸੀ ਮਾਨ ਕਰ ਰਹੇ ਨੇ, ਜੋ ਇੰਨੀ ਦਿਨੀਂ ਕਈ ਬਿਹਤਰੀਨ ਪੰਜਾਬੀ ਫਿਲਮ ਪ੍ਰੋਜੈਕਟ ਨੂੰ ਵੀ ਨਾਲੋਂ ਨਾਲ ਅੰਜਾਮ ਦੇ ਰਹੇ ਨੇ। ਦੱਸ ਦਈਏ ਕਿ ਪੰਜਾਬ ਦੇ ਮਾਣ ਮੱਤੇ ਸਿੱਖ ਇਤਿਹਾਸ ਉੱਪਰ ਕੇਂਦਰਿਤ ਕੀਤੀ ਗਈ ਤੇ ਪੰਜਾਬੀ ਕਦਰਾਂ ਕੀਮਤਾਂ ਦੀ ਤਰਜਮਾਨੀ ਕਰਦੀ ਇਹ ਭਾਵਨਾਤਮਕ ਫਿਲਮ ਵਿੱਚ ਸਰਦਾਰ ਸੋਹੀ, ਰੁਪਿੰਦਰ ਰੂਪੀ, ਨਗਿੰਦਰ ਗੱਖੜ, ਮਹਾਂਵੀਰ ਭੁੱਲਰ ਸਮੇਤ ਕਈ ਨਾਮਵਰ ਕਲਾਕਾਰ ਅਹਿਮ ਭੂਮਿਕਾ ਅਦਾ ਕਰ ਰਹੇ ਨੇ, ਜਿਸ ਵਿੱਚ ਮਹੱਤਵਪੂਰਨ ਰੋਲ ਵਿੱਚ ਆਪਣੀ ਭੂਮਿਕਾ ਜਿਹੜੀ ਆ ਦਰਜ ਕਰਾਉਣਗੇ ਕਮੇਡੀਅਨ ਰਜੀਵ, ਜੋ ਮੁੰਬਈ ਤੋਂ ਪੰਜਾਬ ਪਹੁੰਚ ਕੇ ਇਸ ਫਿਲਮ ਦਾ ਹਿੱਸਾ ਬਣ ਚੁੱਕੇ ਨੇ। ਫਿਲਮਾਂ ਦੇ ਨਾਂ ਬੜੇ ਵੱਖੋ ਵੱਖਰੇ ਨੇ, ਨਵੀਆਂ ਨਵੀਆਂ ਫਿਲਮਾਂ ਆ ਰਹੀਆਂ ਨੇ ਤੇ ਕਈ ਨਾਂ ਸੁਣ ਕੇ ਤਾਂ ਵੈਸੇ ਹਾਸਾ ਵੀ ਆਉਂਦਾ। ਤੇ ਇੱਕ ਹੋਰ ਨਾਮ ਨਵੀਂ ਪੰਜਾਬੀ ਫਿਲਮ ਦਾ, ਹਾਏ ਬੀਬੀਏ ਕਿੱਥੇ ਫਸ ਗਏ। ਜੀ ਹਾਂ, ਐਲਾਨ ਹੋਇਆ ਆ ਕਿ ਸਿਮਰਨਜੀਤ ਸਿੰਘ ਹੁੰਦਲ ਇਸ ਦਾ ਨਿਰਦੇਸ਼ਨ ਕਰਨਗੇ। ਸੰਧੂ ਇੰਟਰਟੇਨਮੈਂਟ ਲਿਮਟਿਡ ਦੇ ਬੈਨਰ ਹੇਠ ਅਤੇ ਮਾਝਾ ਪ੍ਰੋਡਕਸ਼ਨ ਅਤੇ ਰੀਲਸ ਰੀਲ ਇੰਟਰਟੇਨਮੈਂਟ ਦੀ ਇਨ ਹਾਊਸ ਐਸੋਸੀਏਸ਼ਨ ਅਧੀਨ ਬਣਾਈ ਜਾ ਰਹੀ ਇਸ ਫਿਲਮ ਦੁਆਰਾ ਬਹੁਤ ਹੀ ਮੰਨੇ ਹੋਏ ਪੰਜਾਬੀ ਗਾਇਕ ਧੀਰਾ ਗਿੱਲ ਪੰਜਾਬੀ ਸਿਨੇਮਾ ਵਿੱਚ ਬਤੌਰ ਐਕਟਰ ਆਪਣੀ ਪਲੇਠੀ ਅਤੇ ਸ਼ਾਨਦਾਰ ਪਾਰੀ ਦਾ ਆਗਾਜ਼ ਕਰਨ ਜਾ ਰਹੇ ਨੇ, ਜੋ ਇਸ ਹਾਰਰ ਕਾਮੇਡੀ ਡਰਾਮਾ ਫਿਲਮ ਵਿੱਚ ਲੀਡ ਅਦਾਕਾਰ ਵਜੋਂ ਨਜ਼ਰ ਆਉਣਗੇ, ਜਿਨ੍ਹਾਂ ਤੋਂ ਇਲਾਵਾ ਅਨੀਤਾ ਦੇਵਗਨ, ਇਫਤਖਾਰ ਠਾਕੁਰ, ਪਾਕਿਸਤਾਨ ਤੋਂ ਦਿਦਾਰ ਗਿੱਲ, ਰਵਿੰਦਰ ਮੰਡ, ਬਲਜਿੰਦਰ ਕੌਰ, ਸੁਖਦੇਵ ਬਰਨਾਲਾ, ਬਲਜਿੰਦਰ ਬੱਲੀ ਵੀ ਇਸ ਵਿੱਚ ਨਜ਼ਰ ਆਉਣਗੇ। ਨਿਰਮਾਤਾ ਬਗੀਚਾ ਸਿੰਘ ਸੰਧੂ ਅਤੇ ਬੌਬੀ ਸੰਧੂ ਵੱਲੋਂ ਨਿਰਮਿਤ ਕੀਤੀ ਜਾ ਰਹੀ ਇਸ ਫਿਲਮ ਵਿੱਚ ਮਾਲਵੀ ਮਲਹੋਤਰਾ ਲੀਡ ਅਦਾਕਾਰਾ ਦੇ ਤੌਰ ਉੱਤੇ ਵਿਖਾਈ ਦੇਵੇਗੀ, ਜੋ ਇਸ ਫਿਲਮ ਦੁਆਰਾ ਪਾਲੀਵੁੱਡ ਦੇ ਵਿੱਚ ਇੱਕ ਹੋਰ ਪਾਰੀ ਵੱਲ ਅੱਗੇ ਵਧੇਗੀ। ਪੰਜਾਬ ਅਤੇ ਲੰਡਨ ਦੇ ਵੱਖ-ਵੱਖ ਹਿੱਸਿਆਂ ਵਿੱਚ ਫਿਲਮਾਈ ਜਾਣ ਵਾਲੀ ਇਸ ਫਿਲਮ ਦੇ ਨਿਰਦੇਸ਼ਕ ਸਿਮਰਜੀਤ ਸਿੰਘ ਹੁੰਦਲ ਦੇ ਹੁਣ ਤੱਕ ਦੇ ਡਾਇਰੈਕਟਰੀਅਲ ਸਫ਼ਰ ਵੱਲ ਨਜ਼ਰਸਾਨੀ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਨਿਰਦੇਸ਼ਿਤ ਕੀਤੀਆਂ ਗਈਆਂ ਫਿਲਮਾਂ ਵਿੱਚ ਜੱਟ ਬੁਆਏਜ਼, ਪੁੱਤ ਜੱਟਾਂ ਦੇ, ਗਨ ਐਂਡ ਗੋਲ, ਕੁਲਚੇ ਛੋਲੇ, ਮਾਈਨਿੰਗ, ਰੇਤੇ ਤੇ ਕਬਜ਼ਾ, 25 ਕਿੱਲੇ, ਰੱਬਾ ਰੱਬਾ ਮੀਂਹ ਵਰਸਾ ਆਦਿ ਸ਼ਾਮਲ ਰਹੀਆਂ ਨੇ। ਤੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਪੰਜਾਬੀ ਸਿਨੇਮਾ ਦੀ ਆਉਂਦੇ ਦਿਨਾਂ ਵਿੱਚ ਰਿਲੀਜ਼ ਹੋਣ ਵਾਲੀ ਚਰਚਿਤ ਫਿਲਮਾਂ ਵਿੱਚ ਸ਼ੁਮਾਰ ਕਰਾਉਂਦੀ ਇੱਕ ਹੋਰ ਫਿਲਮ ਸ਼ਾਹਕੋਟ ਦਾ। ਜੀ ਹਾਂ, ਪੰਜਾਬੀ ਗਾਇਕ ਅਤੇ ਅਦਾਕਾਰ ਗੁਰੂ ਰੰਧਾਵਾ ਦੀ ਇਹ ਫਿਲਮ ਆ, ਜੋ ਮੁੱਖ ਭੂਮਿਕਾ ਵਿੱਚ ਨਜ਼ਰ ਆਉਣਗੇ ਤੇ ਇਸ ਫਿਲਮ ਦੁਆਰਾ ਪਾਲੀਵੁੱਡ ਵਿੱਚ ਸ਼ਾਨਦਾਰ ਡੈਬਿਊ ਕਰਨ ਜਾ ਰਹੇ ਨੇ। ਪਹਿਲਾਂ ਉਹਨਾਂ ਨੇ ਬਾਲੀਵੁੱਡ ਦੀ ਫਿਲਮ ਕੀਤੀ ਆ, ਪੰਜਾਬ ਦੇ ਵਿੱਚ ਹੀ ਸ਼ੂਟਿੰਗ ਹੋਈ ਆ। ਏਮ ਸਕਾਈ ਸਟੂਡੀਓ ਵੱਲੋਂ ਪੇਸ਼ ਕੀਤੀ ਜਾ ਰਹੀ 751 ਫਿਲਮਜ਼ ਅਤੇ ਰਾਪਾ ਨੂਈ ਫਿਲਮ ਦੀ ਐਸੋਸੀਏਸ਼ਨ ਅਧੀਨ ਬਣਾਈ ਗਈ ਇਸ ਫਿਲਮ ਦੇ ਨਿਰਮਾਤਾ ਅਨਿਰੁੱਧ ਮਹਿਤਾ ਅਤੇ ਕਾਰਜਕਾਰੀ ਨਿਰਮਾਤਾ ਗੌਰੀ ਸ਼ਰਮਾ ਨੇ। ਤੇ ਪੰਜਾਬ ਦੇ ਇਤਿਹਾਸਕ ਅਤੇ ਧਾਰਮਿਕ ਸ਼ਹਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਇਸ ਦੇ ਆਸ-ਪਾਸ ਦੀਆਂ ਲੋਕੇਸ਼ਨਾਂ ਉੱਪਰ ਫਿਲਮਬੱਧ ਕੀਤੀ ਗਈ ਇਸ ਖੂਬਸੂਰਤ ਫਿਲਮ ਦਾ ਨਿਰਦੇਸ਼ਨ ਰਜੀਵ ਢਿੰਗੜਾ ਵੱਲੋਂ ਕੀਤਾ ਜਾ ਰਿਹਾ। ਹਾਲ ਹੀ ਵਿੱਚ ਰਿਲੀਜ਼ ਹੋਈ ਹਿੰਦੀ ਫਿਲਮ ਕੁਝ ਖੱਟਾ ਹੋ ਜਾਏ ਨਾਲ ਬਾਲੀਵੁੱਡ ਵਿੱਚ ਆਪਣੇ ਆਮਦ ਦਾ ਇਜ਼ਹਾਰ ਕਰਵਾ ਚੁੱਕੇ ਗਾਇਕ ਅਦਾਕਾਰ ਗੁਰੂ ਰੰਧਾਵਾ, ਜੋ ਹੁਣ ਆਪਣੀ ਅਸਲ ਜੜ੍ਹਾਂ ਨਾਲ ਜੁੜੇ ਪੰਜਾਬੀ ਸਿਨੇਮਾ ਖੇਤਰ ਵਿੱਚ ਵੀ ਮਜ਼ਬੂਤ ਪੈੜਾਂ ਸਿਰਜਣ ਵੱਲ ਕਦਮ ਵਧਾ ਚੁੱਕੇ ਨੇ, ਜਿਸ ਦਾ ਸ਼ਾਨਦਾਰ ਮੁੱਢ ਬੰਨ੍ਹਣ ਜਾ ਰਹੀ ਆ ਉਹਨਾਂ ਦੀ ਇਹ ਪੰਜਾਬੀ ਫਿਲਮ, ਜਿਹੜੀ ਪਹਿਲੀ ਪੰਜਾਬੀ ਫਿਲਮ ਹੈ। ਤੇ ਕਹਿ ਸਕਦੇ ਹਾਂ ਕਿ ਇਮੋਸ਼ਨਲ ਕਹਾਣੀ ਨਾਲ ਆਧਾਰਿਤ ਇਸ ਫਿਲਮ ਵਿੱਚ ਗੁਰੂ ਰੰਧਾਵਾ ਤੇ ਈਸ਼ਾ ਤਲਵਾਰ ਲੀਡ ਜੋੜੀ ਵਿੱਚ ਨਜ਼ਰ ਆਉਣਗੇ। ਇਸ ਤੋਂ ਇਲਾਵਾ ਇਸ ਵਿੱਚ ਰਾਜ ਬੱਬਰ, ਗੁਰਸ਼ਬਦ, ਹਰਦੀਪ ਗਿੱਲ ਵੀ ਮਹੱਤਵਪੂਰਨ ਕਿਰਦਾਰਾਂ ਵਿੱਚ ਦਿਖਾਈ ਦੇਣਗੇ। ਜੀ ਹਾਂ, ਸ਼ਾਹਕੋਟ ਫਿਲਮ ਦੋਸਤੋ 4 ਅਕਤੂਬਰ 2024 ਨੂੰ ਦੁਨੀਆ ਭਰ ਦੇ ਸਿਨੇਮਾ ਘਰਾਂ ਦੇ ਵਿੱਚ ਵੱਡੇ ਪੱਧਰ ਉੱਪਰ ਰਿਲੀਜ਼ ਕੀਤੀ ਜਾ ਰਹੀ ਹੈ। ਤੋ ਅਗਲੀ ਫਿਲਮ ਦਾ ਜ਼ਿਕਰ ਕਰ ਲੈਂਦੇ ਹਾਂ ਕਿ ਪੰਜਾਬੀ ਫਿਲਮ ਇੱਕ ਹੋਰ ਆ ਰਹੀ ਆ, ਉਹਦਾ ਨਾਂ ਆ ਜੀ ਜਾਗੋ ਆਈ ਆ। ਪੰਜਾਬੀ ਸਿਨੇਮਾ ਖੇਤਰ ਵਿੱਚ ਵਿਲੱਖਣ ਅਤੇ ਸਫਲ ਪਛਾਣ ਸਥਾਪਿਤ ਕਰ ਚੁੱਕੇ ਅਦਾਕਾਰ ਕਰਮਜੀਤ ਅਨਮੋਲ, ਜੋ ਹੁਣ ਇੱਕ ਨਵੀਂ ਪੰਜਾਬੀ ਫਿਲਮ ਜਾਗੋ ਆਈ ਆ ਦੇ ਵਿੱਚ ਨਜ਼ਰ ਆਉਣਗੇ, ਜੋ ਇਸ ਬਹੁਚਰਚਿਤ ਫਿਲਮ ਦੇ ਟਾਈਟਲ ਗੀਤ ਨੂੰ ਆਪਣੀ ਆਵਾਜ਼ ਦੇਣਗੇ। ਇਸ ਸੰਬੰਧੀ ਰਿਕਾਰਡਿੰਗ ਪ੍ਰਕਿਰਿਆ ਵਿੱਚ ਹਿੱਸਾ ਲੈਣ ਦੀ ਕਵਾਇਦ ਉਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੋਸਤੋ, ਪੰਜਾਬ ਦੇ ਦੁਆਬਾ ਅਧੀਨ ਆਉਂਦੇ ਹੁਸ਼ਿਆਰਪੁਰ ਤੇ ਫਗਵਾੜਾ ਇਲਾਕਿਆਂ ਦੇ ਵਿੱਚ ਅਤੇ ਕੁੱਲੂ ਮਨਾਲੀ ਵਿਖੇ ਫਿਲਮਾਈ ਗਈ ਇਸ ਪਰਿਵਾਰਕ ਡਰਾਮਾ ਫਿਲਮ ਦੀ ਸਟਾਰ ਕਾਸਟ ਵਿੱਚ ਗੁੱਗੂ ਗਿੱਲ, ਗੁਰਸ਼ਰਨ ਮਾਨ, ਸਰਬਜੀਤ ਚੀਮਾ, ਰਾਜ ਸੰਧੂ, ਅਸ਼ੋਕ ਟਾਂਗਰੀ ਸ਼ਾਮਲ ਨੇ। ਤੇ ਇਸ ਤੋਂ ਇਲਾਵਾ ਮਸ਼ਹੂਰ ਬਾਲੀਵੁੱਡ ਅਦਾਕਾਰਾ ਪੂਨਮ ਢਿੱਲੋਂ ਵੀ ਇਸ ਅਲੱਗਾ ਕੰਟੈਂਟ ਫਿਲਮ ਦਾ ਖਾਸ ਹਿੱਸਾ ਹੋਵੇਗੀ, ਜੋ ਕਾਫੀ ਚੁਣੌਤੀਪੂਰਨ ਰੋਲ ਦੁਆਰਾ ਦਰਸ਼ਕਾਂ ਦੇ ਸਨਮੁਖ ਹੋਣ ਜਾ ਰਹੀ ਹੈ।
ਸੋ ਇਹ ਤਾਂ ਸੀਗਾ ਜੀ ਨਵੀਆਂ ਪੰਜਾਬੀ ਫਿਲਮਾਂ ਤੇ ਪੰਜਾਬੀ ਫਿਲਮਾਂ ਦਾ ਐਤਕੀ ਆ ਰਿਹਾ ਹੜ੍ਹ, ਤੇ ਇਹ ਖਬਰ ਵੀ ਸਾਰੀਆਂ ਪੰਜਾਬੀ ਫਿਲਮਾਂ ਦੇ ਨਾਲ ਸੰਬੰਧਿਤ ਸੀ। ਸੋ ਕਿੱਦਾਂ ਲੱਗਦਾ ਪ੍ਰੋਗਰਾਮ ਫਿਲਮਨਾਮਾ, ਸਾਨੂੰ ਜਰੂਰ ਦੱਸਿਆ ਕਰੋ। ਆਗਾਮੀ ਹੋਰ ਕੁਝ ਪੰਜਾਬੀ ਤੇ ਹਿੰਦੀ ਫਿਲਮਾਂ ਦਾ ਜ਼ਿਕਰ ਕਰਨ ਲਈ ਮੈਂ ਫਿਰ ਫਿਲਮਨਾਮਾ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।